ਤੂੰ ਮਰ ਤਾਂ ਸਹੀ, ਮੈਂ ਤਾਂ ਇੰਨੀਆਂ ਤੀਵੀਆਂ ਲੈ ਕੇ ਜਾਊਂਗੀ ਤੇਰੀ ਮਕਾਨ।
ਹੋਰ ਤੈਨੂੰ ਮਕਾਨਾਂ ਤੋਂ ਬਿਨਾਂ ਲੱਖਣ ਵੀ ਕੀ ਐ ਭਾਈਆਂ ਪਿੱਟੀ ਨੂੰ?
ਬਸ ਵੀ ਕਰ ਹੁਣ।
ਮੈਨੂੰ ਇਹ ਰੋਕੀ ਜਾਈ, ਉਹਨੂੰ ਨਾ ਕੁਛ ਕਿਹੋ ਬੇਲਗਾਮੀ ਨੂੰ।
ਬੇਬੇ, ਛੱਡੀ ਨਾ ਅੱਜ ਇਹਨੂੰ।
ਕਿਉਂ ਐਵੇਂ ਬਲਦੀ ਤੇਲ ਪਾਈ ਜਾਂਦਾ ਤੂੰ?
ਚੱਲ ਬੇਬੇ ਚੱਲੀਏ, ਕਿਉਂ ਲੜੀ ਜਾਨੀ ਐ? ਲੱਸੀ ਤੇ ਲੜਾਈ ਦਾ ਕੀ ਫਾਇਦਾ, ਇਹ ਤਾਂ ਜਿੰਨੀ ਮਰਜ਼ੀ ਵਧਾਈ ਜਾਓ। ਚੱਲ ਚੱਲੀਏ।
ਐ ਕਿਵੇਂ? ਮੈਂ ਤਾਂ ਰੱਖ ਦੂੰ ਖਿਲਾਰ ਕੇ। ਇਹ ਤਾਂ ਸ਼ੁਕਰ ਕਰੋ ਮੇਰਾ ਸੁਭਾਅ ਹੀ ਸ਼ਾਂਤ ਹੈ, ਸਾਡੇ ਤਾਂ ਘਰੇ ਕੋਈ ਉੱਚੀ ਬਾਤ ਚ ਨਹੀਂ ਬੋਲਿਆ। ਇਹਦਾ ਹੀ ਸੰਗ ਪੱਟਿਆ ਹੋਇਆ ਜੈ ਵੱਡੀ ਦਾ।
ਆ ਜਾ, ਆ ਜਾ, ਲਾਵਾਂ ਤੇਰੀ
ਸਭ ਨੂੰ ਪਤਾ ਤੂੰ ਕਿੰਨੀ ਸ਼ਾਂਤੀ ਦੇਵੀ ਹੈ। ਆ ਜਾ ਹੁਣ।
ਉਹ ਜਾ ਬੇ, ਉਹਨੂੰ ਦੇਖ ਗਿੱਦੜ ਜੇ ਨੂੰ ਕਿਵੇਂ ਆਪਣੀ ਮਾਂ ਨੂੰ ਹੱਲਾਸ਼ੇਰੀ ਦੇ ਰਿਹਾ।
ਚੱਲ ਚੰਗਾ, ਮੈਂ ਤਾਂ ਜਾ ਕੇ ਸੌਣਾ ਹੈ। ਹੁਣ ਇੱਕ ਪਾਸਾ ਕਰਕੇ ਹਟੀ, ਵੱਡੀ ਜਿਉਣਾ ਮੋਰਨੀ। ਉਹ ਬਾਪੂ ਕਹੀ ਜੀ ਰੱਖੀ ਹੈ ਘਰ ਵਾਲੀ।
ਕਰਕੇ ਕੁੱਪ ਜਿੱਡਾ ਜੂੜਾ ਬੈਠੀ ਐ ਸੈਲਫੀਆਂ ਕਰਨ। ਬੇਬੇ, ਹੁਣ ਤਾਂ ਤੇਰੇ ਦੋਵੇਂ ਮੁੰਡੇ ਵੀ ਵਿਆਹੇ ਗਏ, ਹੁਣ ਤੈਨੂੰ ਭੇਜ ਦੇ ਮੇਰੇ ਨਾਲ ਆਪਣੇ ਘਰੇ। ਨਾਲੇ ਬੇਬੇ, ਉਸ ਗੱਲ ਦਾ ਮੇਰੇ ਤੇ ਨਾ ਗੁੱਸਾ ਕਰ, ਮੇਰਾ ਕੋਈ ਕਸੂਰ ਨਹੀਂ, ਮੇਰੇ ਤਾਂ ਬਸ ਮੋਢੇ ਤੇ ਧਰ ਕੇ ਚਲਾਈ ਗਈ ਹੈ। ਹਾਂ। ਦੇਖ ਕਿੰਨੀ ਤੇਜ਼ ਗਈ ਹੈ, ਜਿਵੇਂ ਕਿਸੇ ਨੇ ਗਲੇਲ ਚ ਪਾ ਕੇ ਛੱਡੀ ਹੁੰਦੀ ਹੈ। ਉਹ ਚੱਲ ਚੱਲੀਏ ਆਪਣੇ ਘਰੇ, ਕਹੇ ਜੇ ਲੱਥਿਆ ਨਹੀਂ ਚਾਅ ਤੇਰਾ ਪੇਕਿਆਂ ਵਾਲਾ।
ਜ਼ਿਆਦਾ ਨਾ ਘੁੱਗੂ ਜੇ ਬਣਨ ਦੀ ਲੋੜ ਨਹੀਂ, ਤੁਹਾਡੀ ਮਿਲੀ ਭੁਗਤ ਹੈ, ਮੈਂ ਨਹੀਂ ਜਾਂਦੀ ਤੁਹਾਡੇ ਨਾਲ।
ਇਹ ਵੀ ਤਾਂ ਇਸੇ ਭੱਠੇ ਦੀ ਇੱਟ ਹੈ, ਹਰ ਵੇਲੇ ਮੱਥੇ 'ਚ ਹੀ ਵੱਜਣ ਨੂੰ ਫਿਰਦੀਆਂ ਨੇ। ਇਹਨੇ ਪਤਾ ਨਹੀਂ ਕਿਹੜੇ ਮੁੱਖ ਮੰਤਰੀ ਨਾਲ ਜਾਣਾ, ਕਿਹਦੇ ਨਾਲ ਨਹੀਂ ਜਾਣਾ ਮੈਂ।
ਜੇ ਭਰਿੰਡਾਂ ਦੇ ਛੱਤੇ ਤੇ ਹਰਖੀ ਹੋਈ ਨੂੰਹ ਨੂੰ ਛੇੜੇਂਗੀ ਤਾਂ ਸੋਜਾ ਤਾਂ ਆਊਗਾ ਹੀ। ਕੀ ਲੋੜ ਸੀ ਤੈਨੂੰ ਪਹਿਲੇ ਦਿਨ ਹੀ ਪੰਗਾ ਲੈਣ ਦੀ?
ਸੱਸ ਬਣਨ ਦਾ ਚਾਅ ਹੀ ਬਾਹਲਾ ਸੀ।
ਫਿਰ ਲਾਤਾ ਨਾ ਅਗਲੀ ਨੇ ਸੱਪ ਦੀ ਕੰਜ ਵਾਂਗੂ। ਨੀ ਕਮਲੀਏ, ਜੇ ਡੰਗਰ ਵੱਛਾ ਵੀ ਲਿਆਈਏ, ਉਹਨੂੰ ਵੀ 4 ਦਿਨ ਪੁਚਕਾਰ ਕੇ ਰੱਖਣਾ ਪੈਂਦਾ ਹੈ।
ਮੈਂ ਤਾਂ ਦਾਬਾ ਮਾਰਨ ਲੱਗੀ ਸਾਂ, ਜੈ ਵੱਡੀ ਦੀ ਨੇ ਮੈਨੂੰ ਹੀ ਦੱਬ ਲਿਆ। ਦਾਜ ਵੀ ਨਹੀਂ ਲਿਆ, ਮੁੰਡਾ ਵੀ ਹੱਥੋਂ ਗਵਾ ਲਿਆ।
ਚੱਲ ਕੋਈ ਨਹੀਂ, ਡੁੱਲੇ ਬੇਰਾਂ ਦਾ ਅਜੇ ਕੁਛ ਨਹੀਂ ਵਿਗੜਿਆ। ਮੇਰੀ ਮੰਨ ਤਾਂ ਦੂਜਾ ਮੁੰਡਾ ਵੀ ਮਗਰ ਹੀ ਵਿਆਹ ਲਾ।
ਬੇਬੇ, ਤੇਰੇ ਪੈਰ ਕਿੱਥੇ ਨੇ?
ਚੱਲ ਰਹਿਣ ਦੇ ਪੁੱਤ, ਪੈਰੀਂ ਹੱਥ ਲਾਉਣ ਨੂੰ।
ਪੈਰੀਂ ਨਹੀਂ ਸੀ ਪੈਣਾ, ਪੈਰਾਂ ਤੋਂ ਫੜ ਕੇ ਪਲਟਾਉਣੀ ਆ।
ਕਿਉਂ, ਮੈਂ ਕੀ ਕਰਤਾ?
ਪਹਿਲੀ ਨੇ ਭੰਬੂ ਤਾਰੇ ਵਿਖਾਤੇ, ਦੂਜੀ ਪਤਾ ਨਹੀਂ ਕੀ ਚੰਦ ਚਾੜੂਗੀ।
ਮੰਮੀ, ਕੀ ਗਾਈ ਜਾਨੀ ਐ? ਆ ਦੇਖ ਲਾ, ਵੱਡੀ ਨੇ ਸਾਰਾ ਟੱਬਰ ਪਿੱਛੇ ਲਾ ਕੇ ਛੋਟੀ ਲਿਆ ਕੇ ਆਪਣੀ ਹਿੱਕ ਤੇ ਬਰੋਟਾ ਲਾਤਾ।
ਇਹ ਬਰੋਟਾ ਜੇ ਮੈਂ ਜੜ੍ਹੋਂ ਨਾ ਨਾ ਵੱਢਿਆ, ਮੈਨੂੰ ਵੀ ਛਿੰਦੋ ਕੌਰ ਕਿੰਨੇ ਕਹਿਣਾ।
ਕੀ ਕਰ ਲੇਂਗੀ? ਆਪਾਂ ਦੋ ਜਾਣੀਆਂ, ਸਾਰਾ ਟੱਬਰ ਤਾਂ ਉਹਨਾਂ ਵੱਲ ਐ।
ਇਹ ਤਾਂ ਤੇਰੀ ਗੱਲ ਸਹੀ ਆ। ਇਹ ਦੋਵੇਂ ਜਣੀਆਂ ਪੁੱਠੇ ਪੈਰਾਂ ਵਾਲੀਆਂ ਰਲ ਕੇ ਮੇਰਾ ਘਰ ਬਰਬਾਦ ਕਰ ਦੇਣਗੀਆਂ। ਕੁਝ ਨਾ ਕੁਝ ਤੇ ਕਰਨਾ ਹੀ ਪੈਣਾ।
ਨੀ ਤੂੰ ਤਾਂ ਬੋਲਣ ਜੋਗੀ ਰਹਿ ਗਈ, ਹੁਣ ਪਾਣੀ 'ਚ ਡਾਂਗਾਂ ਮਾਰਨ ਦਾ ਕੋਈ ਫਾਇਦਾ ਨਹੀਂ। ਬਹੂ ਸੁੱਖ ਨਾਲ ਘਰੇ ਆ ਗਈ ਐ, ਦੋਨੋਂ ਮੁੰਡਾ ਕੁੜੀ ਅੰਦਰ ਖੁਸ਼ ਨੇ। ਹੈਂ, ਆਉਂਦੇ ਸਾਲ ਨੂੰ ਸੁੱਖ ਨਾਲ ਨਿੱਕਾ ਨਿਆਣਾ ਹੋ ਜਾਣਾ ਹੈ। ਮੈਂ ਮਤਾਬ ਦੇ ਮੁੰਡੇ ਦੀ ਪੰਜੀਰੀ ਖਾਊਂਗੀ ਤੇ ਆਪਦੀ ਪੰਜੀਰੀ 'ਚ ਅੱਡ ਬਦਾਮ ਪਾਉਣੇ ਆ। ਤੂੰ ਹੁਣ ਕੁਛ ਨਹੀਂ ਕਰ ਸਕਦੀ।
ਵੇਖੀ ਤੇਰੇ ਹਲਕ ਚੋਂ ਬਦਾਮ ਕਿੱਦਾਂ ਕੱਢਦੀ ਬਾਹਰ ਮੈਂ। ਸਾਰਾ ਸਿਆਪਾ ਤੇਰਾ ਵਾ।
ਹੌਸਲਾ ਰੱਖ, ਮੋਚ ਹੀ ਆਈ ਹੈ, ਠੀਕ ਹੋ ਜੂ।
ਹੌਸਲਾ ਤਾਂ ਪਹਿਲਾਂ ਹੀ ਬਥੇਰਾ ਉਹਦੇ 'ਚ, ਤਾਂ ਹੀ ਤਾਂ ਡਿੱਗੀ ਐ। ਉਹ ਮਾਤਾ, ਦੋ ਦੋ ਨੌਹਾਂ ਤੇਰੀਆਂ, ਤੇਰਾ ਸਰਦਾ ਨਹੀਂ ਸੀ?
ਬੇ ਮੋਚ ਆਈ ਐ ਖਨੀ ਨਾ, ਇਹਦੇ ਹੁਣ ਖੇਖਣ ਨਹੀਂ ਮੁੱਕਣੀ।
ਕੋਈ ਨੀ, ਫਿਕਰ ਨਾ ਕਰ, ਠੀਕ ਹੋ ਜਾਏਗੀ। ਧੀਏ, ਪੈਰ ਮਲ ਦੇ।
ਜੀ ਬੇਬੇ ਜੀ।
ਉਹ ਮਾਤਾ, ਠੀਕ ਤਾਂ ਹੈ ਤੂੰ? ਹੁਣ ਜ਼ਿਆਦਾ ਦਰਦ ਤਾਂ ਨਹੀਂ?
ਫਰਕ ਹੈ ਅੱਗੇ ਨਾਲੋਂ।
ਉਹ ਤਾਂ ਦਿਮਾਗ 'ਚ ਹੈ।
ਚਲੋ ਸ਼ੁਕਰ ਹੈ। ਸੀਰਤ, ਆ ਰੋਟੀ ਤਾਂ ਦੇ ਯਾਰ ਪਾ ਕੇ।
ਤੁਸੀਂ ਆਪੇ ਪਾ ਕੇ ਖਾ ਲਓ, ਮੈਂ ਮੰਮੀ ਜੀ ਦਾ ਪੈਰ ਮਲ ਦਿੰਨੀ ਆ।
ਕੋਈ ਨਾ ਸੀਰਤ, ਰੋਟੀ ਮੈਂ ਪਾ ਦਿੰਨੀ ਆ, ਤੂੰ ਮੰਮੀ ਦਾ ਖਿਆਲ ਰੱਖ।
ਉਹ ਮਾਤਾ, ਡਾਕਟਰ ਨੂੰ ਦਿਖਾ ਲਈਏ।
ਹਾਂ। ਨਹੀਂ, ਠੀਕ ਹੈ ਮੈਂ। ਜਾਓ ਰੋਟੀ ਖਾਓ ਤੁਸੀਂ ਸਾਰੇ ਜਣੇ।
ਕੁਛ ਨਹੀਂ ਹੁੰਦਾ, ਪੂੰਗ ਵਾਲੀਆਂ ਟਰਾਲੀਆਂ ਵਿੰਗੀਆਂ ਟੇਢੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਬਿੰਦਕ ਨੂੰ ਦੇਖੋ, ਬੇਬੇ ਤਾਂ ਛੋਟੇ ਹਾਥੀ ਵਾਂਗੂ ਛਾਲਾਂ ਮਾਰਦੀ ਫਿਰੂਗੀ। ਚਲੋ ਆਓ, ਬਾਕੀ ਸਾਰੇ ਰੋਟੀ ਖਾਓ। ਬੇਬੇ ਦਾ ਤਾਂ ਹੁਣ ਗਿੱਟਾ ਦੁਖਦਾ, ਨਹੀਂ ਖਾਧੀ ਜਾਣੀ। ਆ ਜਾਓ।
ਹਾਏ ਹਾਏ, ਗਿੱਟਾ ਟੁੱਟਾ ਵਾ, ਦੰਦ ਨਹੀਂ ਟੁੱਟੇ। ਖਾਣੀ ਨਹੀਂ ਇੱਥੇ ਬੇਬੇ ਨੇ। ਦੋ ਫੁਲਕੇ ਲਿਆ ਦੇ ਨੀ ਮੈਨੂੰ ਵੀ ਇੱਥੇ, ਮੈਂ ਵੀ ਖਾ
ਹਾਂਜੀ ਮੰਮੀ ਜੀ।
ਬੇਬੇ, ਤੂੰ ਮੇਰੀ ਗੱਲ ਸੁਣ ਲੈ, ਮੈਂ ਸਵੇਰੇ ਅਖਬਾਰ 'ਚ ਕਢਾਉਣ ਲੱਗਿਆ, ਮੈਂ ਸਰਦਾਰ ਗੁਰਮੀਤ ਸਿੰਘ ਆਪਣੀ ਚੱਲ ਅਚਲ ਸੰਪਤੀ ਚੋਂ ਇਸ ਕਮਬਖਤ ਨੂੰ ਬੇਦਖਲ ਕਰਦਾ।
ਬਸ ਕਰ, ਬਸ ਕਰ, ਲੱਗਦਾ ਚੱਲ ਚੱਲ ਸੰਪਤੀ ਦਾ ਨਾ ਤੇਰੀ ਰਾਜੇ ਭੁੱਬੇ ਨਾਲ ਪਿੱਠ ਲੱਗਦੀ ਐ। 2 ਕਿੱਲੇ ਜ਼ਮੀਨ ਐ, ਉਹ ਵੀ ਮੇਰੇ ਨਾਂ। ਜਾਓ, ਚੱਕੋ ਆਪਦਾ ਜੁੱਲੀ ਬਿਸਤਰਾ ਤੇ ਵਗ ਜਾਓ ਇੱਥੋਂ। ਢੇਕੇ ਲੱਗਦੇ ਆ ਜ਼ਮੀਨ ਦੇ।
ਬੇਬੇ, ਮੇਰਾ ਕੀ ਕਸੂਰ ਹੈ?
ਤੇਰਾ ਇਹ ਕਸੂਰ ਹੈ ਵੀ ਤੂੰ ਜੰਮ ਪਿਆ, ਨਾ ਜੰਮਦਾ ਤਾਂ ਵੀ ਸਰ ਜਾਣਾ ਸੀ। ਤੂੰ ਰੋਟੀ ਖਾ ਮੇਰੇ ਚੰਨ, ਖਾ ਲੈ ਮੇਰੇ ਪੁੱਤ, ਖਾ ਲੈ।
ਬੀਬੀ, ਤੂੰ ਖਾ ਲਈ?
ਮੈਂ ਖਾ ਲਈ ਪੁੱਤ, ਤੂੰ ਖਾ ਲੈ, ਖਾ ਲੈ।
ਖਾ ਲੈ ਪੁੱਤ, ਖਾ ਲੈ। ਤੂੰ ਕਾਹਤੋਂ ਸੰਗਦਾ ਹੈ? ਸਾਰੀ ਉਮਰ ਮੰਗ ਕੇ ਹੀ ਖਾਣਾ ਆਪਾਂ ਨੇ। ਸ਼ਾਬਾਸ਼, ਖਿੱਚਦੇ ਖਿੱਚਦੇ ਕੰਮ, ਸ਼ਾਬਾਸ਼। ਸੰਗਦਾ ਕਾਹਤੋਂ ਹੈ?
ਇਹ ਵੀ ਪਿੱਛੇ ਜਾਂਦੀ ਹੈ?
ਨੋ, ਇਹ ਵਿਚਾਰੀ ਤੇ ਟੂ ਮੱਚ ਭੋਲੀ ਹੈ ਭੈਣ ਜੀ। ਉਹ ਟੂ ਮੱਚ ਕੁੱਤੇ ਦੇ ਹੱਡ ਨੇ।
ਜੇ ਭੋਲੀ ਐ, ਸੁੱਖੀ ਬਾਰੇ ਤੇਰਾ ਕੀ ਖਿਆਲ ਹੈ ਭੈਣੇ? ਪੁੱਛ ਲੈ।
ਹਾਂ, ਗੱਲ ਕਰਨ ਤੋਂ ਪਹਿਲਾਂ ਸਾਡਾ ਸਟੇਟਸ ਹੀ ਵੇਖ ਲੈ। ਜਿਸ ਕੁੜੀ ਦੇ ਉੱਤੇ ਮੇਰੇ ਨੌਕਰ ਲਾਈਨਾਂ ਮਾਰਦੇ ਫਿਰਦੇ, ਉਹਨੂੰ ਆਪਣੇ ਭਣੇਵੇਂ ਦਾ ਰਿਸ਼ਤਾ ਕਰਾ ਦੇਵਾਂ ਮੈਂ?
ਲੈ, ਆ ਲੈਣਾਂ ਲੂਣਾਂ ਤਾਂ ਵੱਜਦੀਆਂ ਹੀ ਰਹਿੰਦੀਆਂ, ਆਪਾਂ ਨੂੰ ਤਾਂ ਕੁੜੀ ਸਹੀ ਚਾਹੀਦੀ ਐ।
ਸਹੀ ਦੀ ਵੀ ਸੁਣ ਲੈ, ਜਿਵੇਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਆ, ਸਤਿ ਸ੍ਰੀ ਅਕਾਲ ਬੁਲਾਉਣੇ ਆ ਨਾ, ਇਹ ਗੋਰੀਆਂ ਜਦੋਂ ਇੱਕ ਦੂਸਰੇ ਨੂੰ ਮਿਲਦੀਆਂ ਨਾ, ਕਿੱਛਾ ਕਰਦੀਆਂ ਮੂੰਹ ਨਾਲ ਮੂੰਹ ਜੋੜ ਕੇ, ਪੱਪੀਆਂ।
ਹਾਂ, ਲੈ ਆਪਾਂ ਕੀ ਲੈਣਾ, ਕਰੀ ਜਾਣ ਦੇ। ਆਪਾਂ ਨੂੰ ਤਾਂ ਮੁੰਡਾ ਪੱਕਾ ਹੋਣਾ ਚਾਹੀਦਾ ਹੈ।
ਭੈਣ ਜੀ, ਆ ਪੱਕਾ ਕਰਾਉਣ ਦੇ ਚੱਕਰ 'ਚ ਕਿਤੇ ਮੁੰਡਾ ਕੱਚਾ ਨਾ ਹੁੰਦਾ ਰਵੇ।
ਜੀਜਾ, ਉਹ ਗੁੱਸੇ ਨਾਲ ਹੀ ਨਹੀਂ ਉਤਰ ਰਿਹਾ ਮੋਟਰਸਾਈਕਲ ਤੋਂ ਕਿ ਪੈਂਟ ਉਧੜ ਗਈ ਪਿੱਛੋਂ?
ਪੈਂਟ ਤਾਂ ਠੀਕ ਹੈ।
ਫੇਰ ਕਿਹੜੀ ਗੱਲੋਂ ਅੜਿਆ ਖੜਾ ਹੈ?
ਅੜਾਨਾ ਤਾਂ ਹੋਰ ਕੀ ਕਰਾਂ? ਚੋਰੀ ਚੋਰੀ ਵਿਆਹ ਕਰਾ ਰਹੇ ਹੋ, ਜੀਜੇ ਨੂੰ ਬੁਲਾਇਆ ਵੀ ਨਹੀਂ ਹੈ। ਉਹ 33 ਕਰੋੜ ਦੇਵੀ ਦੇਵਤੇ ਬਣਾਉਣੇ ਸੌਖੇ ਨੇ, ਜੀਜਾ ਬਣਾਉਣਾ ਬਹੁਤ ਔਖਾ ਹੈ। ਹਾਂ।
ਨਾ ਹੁਣ ਤੇਰੀ ਕਰੀਏ ਧੂਪ ਬੱਤੀ, ਵੱਡਾ ਦੇਵਤਾ। ਨਾ ਤੂੰ ਕਰਨ ਕੀ ਆਇਆ?
ਤੈਨੂੰ ਸਿੱਧੀ ਕਰਨ ਆਇਆ। ਜਿਵੇਂ ਤੂੰ ਮੇਰੇ ਮਾਪੇ ਨਾਲ ਲੜ ਕੇ ਆਈ ਹੈ ਨਾ, ਮੈਂ ਵੀ ਇੱਥੇ ਰੁੱਸ ਕੇ ਆ ਗਿਆ। ਹੁਣ ਜਿੰਨਾ ਚਿਰ ਤੂੰ ਨਹੀਂ ਮੇਰੇ ਨਾਲ ਜਾਂਦੀ, ਓਨਾ ਚਿਰ ਨਹੀਂ ਜਾਂਦਾ, ਇੱਥੇ ਹੀ ਰਹੂੰ। ਹਾਂ।
ਨਾ ਇਸ ਘਰ 'ਚ ਰਹਿੰਦੇ ਤੈਨੂੰ ਸ਼ਰਮ ਨਹੀਂ ਆਊਗੀ?
ਹਾਂ।
ਨਾ ਇਹਨੂੰ ਨਹੀਂ ਸ਼ਰਮ ਆਈ? ਇਹ ਮੇਰੇ ਘਰ ਕਿੰਨੇ ਦਿਨ ਰਹਿ ਕੇ ਆਈ ਹੈ?
ਤੇ ਉਹ ਤਾਂ ਮੇਰੇ ਸਹੁਰੇ ਸੀ।
ਤੇ ਮੇਰੇ ਕੀ ਨਾਨਕੇ ਇੱਥੇ? ਮੇਰੇ ਵੀ ਤਾਂ ਸਹੁਰੇ ਹੀ ਨੇ। ਹਾਂ।
ਊਂ ਤਾਂ ਜੀਜਾ ਚੰਗਾ ਹੋ ਗਿਆ ਤੂੰ ਆ ਗਿਆ। ਮੈਂ ਤਾਂ ਸੋਚੀ ਜਾਂਦਾ ਸੀ ਵੀ ਜੇ ਜੀਜਾ ਨਾ ਆਇਆ ਤਾਂ ਵਿਆਹ ਦੇ ਵਿੱਚ ਗੰਦ ਕੌਣ ਪਾਊ?
ਨਾ ਜੀਜਾ ਤੁਹਾਡਾ ਮੋਕ ਮਾਰਦਾ ਵੀ ਜਿਹੜਾ ਗੰਦ ਪਾਊ?
ਨਹੀਂ ਨਹੀਂ, ਗੰਦ ਤੋਂ ਮਤਲਬ ਕਲੇਸ਼ ਕੌਣ ਪਾਊ। ਐਂ ਤਾਂ ਜੀਜੇ ਦਾ ਹੱਕ ਹੁੰਦਾ ਹੈ ਵਿਆਹ ਦੇ ਵਿੱਚ ਥੋੜਾ ਸ਼ੋਰ ਸ਼ਰਾਬਾ ਕਰਨ ਦਾ। ਸਾਨੂੰ ਤਾਂ ਊਂ ਵੀ ਮਾਣ ਹੈ, ਸਾਡਾ ਜੀਜਾ ਅੜਬ ਹੈ, ਅੜਬ।
ਆ ਲਓ ਮਾਤਾ ਰੋਟੀ।
ਮੇਰੇ ਵਾਰੀ ਮਟਰ ਪਨੀਰ ਮੁੱਕ ਗਿਆ ਸੀ।
ਓਹੋ ਹੋ, ਰਹਿਣ ਦੇ ਮੰਮੀ, ਬਹੁਤ ਮਿਰਚਾਂ।
ਇੰਨੀ ਕੌੜੀ ਜ਼ਬਾਨ ਤੇ ਵੀ ਲੜਦੀਆਂ ਨੇ।
ਗੱਲ ਸੁਣੋ ਮੇਰੀ, ਐਤਕੀ ਨਾ ਗੰਨੇ ਨਾ ਬੀਜਿਓ, 5-7 ਕਿੱਲੇ ਮਿਰਚਾਂ ਬੀਜ ਦਿਓ ਹਰੀਆਂ।
ਕਿਉਂ?
ਜੇ ਹਿਸਾਬ ਨਾਲ ਇਹ ਸਬਜ਼ੀ ਚ ਪਾਉਂਦੀ ਆ, ਐ ਹਿਸਾਬ ਨਾਲ ਮੁੱਲ ਖਰੀਦੇ ਤੇ ਨੰਗ ਹੋ ਜਾਂਗੇ।
ਨਹੀਂ, ਤੇਰੇ ਤਾਂ ਕੁਛ ਨੱਕ ਥੱਲੇ ਹੀ ਨਹੀਂ ਆਉਂਦਾ। ਕਿੱਥੇ ਮਿਰਚਾਂ? ਚੰਗੀ ਭਲੀ ਤਾਂ ਭਾਜੀ ਆ।
ਬਈ ਜੇ ਮਿਰਚਾਂ ਜ਼ਿਆਦਾ ਨੇ ਤਾਂ ਦੋ ਚਮਚੇ ਘਿਓ ਦੇ ਪਾ ਲੈ, ਨਾਲੇ ਤਗੜੀ ਹੋ ਜਾਏਗੀ।
ਆ ਬਾਪੂ ਪਹਿਲਾ ਬੰਦਾ ਦੇਖਿਆ ਮੈਂ ਜਿਹੜਾ ਆਪਣੇ ਦੁਸ਼ਮਣ ਨੂੰ ਵੀ ਤਕੜਾ ਹੋਣ ਵਾਸਤੇ ਸਲਾਹ ਦੇ ਰਿਹਾ ਹੈ।
ਨਾ ਤੇਰਾ ਵਿੱਚ ਬੋਲਣਾ ਜ਼ਰੂਰੀ ਹੈ? ਸਾਡੀਆਂ ਸ਼ਕਲਾਂ ਦੇਖੀ ਜਾਣਾ, ਜਾ ਕੇ ਆਪਦੀ ਖੇਤੀਬਾੜੀ ਸੰਭਾਲ ਲੈ।
ਮੈਂ ਤਾਂ ਅੱਜ ਵਗ ਜਾਣਾ, ਤੂੰ ਚੱਲ ਮੇਰੇ ਨਾਲ, ਬੈਠੀ ਐ ਇੱਥੇ ਪਸਰੀ।
ਆਪਦੇ ਪਿਓ ਨੂੰ ਕਹਿ ਭਾਂਡੇ ਅੱਡ ਕਰ ਦੇ, ਫੇਰ ਤੋਰੂ ਮੈਂ ਕੁੜੀ।
ਬੇਬੇ, ਜੇ ਇਹੀ ਗੱਲ ਮੈਂ ਤੇਰੇ ਮੁੰਡੇ ਨੂੰ ਕਹਾਂ ਫੇਰ?
ਤੇ ਮੇਰੇ ਵੱਲੋਂ ਸਵੇਰੇ ਵੱਖ ਕਰ ਲੈ, ਮੈਨੂੰ ਕੀ ਆ?
ਮੈਂ ਵੀ ਮਿੱਠੂ ਨੂੰ ਕਹੂੰਗਾ, ਬਾਕੀ ਚਾਹੇ ਸਾਰੇ ਭਾਂਡੇ ਲੈ ਲੈ, ਪਰ ਆ ਭੜੋਲਾ ਨਾ ਲਈਂ ਨਾਲ।
ਵਧਾਈਆਂ ਭੈਣੇ, ਤੂੰ ਤਾਂ ਜਿਹੀ ਜੀ ਹੈਗੀ ਐ ਹੈਗੀ ਐ ਕੋਡਰ। ਮੈਂ ਕਿਹਾ ਮੈਂ ਹੀ ਵਧਾਈਆਂ ਦੇ ਦਾਂ। ਕੁੜੇ, ਦੀਂਹਦਾ ਨਹੀਂ ਤੁਹਾਡਾ ਉਹ ਟੈਲੀਵਿਜ਼ਨ? ਬਾਹਰ ਘੁੰਮਣ ਗਿਆ ਕਿਤੇ? ਬੋਲਦੀ ਨਹੀਂ। ਓ ਸੱਪ ਲੜ ਗਿਆ ਤੇਰਾ?
ਸੱਪ ਲੜੇ ਤੇਰੇ, ਕੁੱਤੇ ਵਾਲੀ ਜ਼ਬਾਨ ਲੱਗੀ ਐ, ਕਿਵੇਂ ਭੌਂਕੀ ਜਾਂਦੀ ਐ।
ਨਾ ਭੈਣੇ, ਗੁੱਸਾ ਕਾਹਨੂੰ ਕਰਦੀ ਐ? ਨਾਲੇ ਊਂ ਵੀ ਤੂੰ ਤਾਂ ਹੁਣ ਬਿੰਦ ਝੱਟ ਦੀ ਪ੍ਰਾਹੁਣੀ ਐ, ਮੈਂ ਤੇਰੇ ਨਾਲ ਗੁੱਸਾ ਕਾਹਨੂੰ ਕਰਨਾ? ਨਾਲੇ ਹੋਰ ਗੱਲ ਸੁਣ ਲੈ, ਟੈਲੀਵਿਜ਼ਨ ਨਾ ਤੇਰੇ ਆਇਆ ਤੇ ਨਾ ਆਉਣਾ ਹੈ। ਤੂੰ ਹੀ ਕਹਿੰਦੀ ਸੀ ਵੀ ਜੇ ਮੇਰੇ ਟੈਲੀਵਿਜ਼ਨ ਨਾ ਆਇਆ ਮੈਂ ਜ਼ਹਿਰ ਪੀ ਲੂੰ। ਲੈ ਪੀ ਲੈ ਹੁਣ, ਪੀ ਲਈ ਹੁਣ।
ਪਰ ਦੱਸ, ਕਮੀ ਕੀ ਹੈ ਮੇਰੇ 'ਚ?
ਕੋਈ ਕਮੀ ਨਹੀਂ, ਸਗੋਂ ਤੂੰ 35-40 ਕਿਲੋ ਫਾਲਤੂ ਹੈ। ਮੇਰੀ ਇੱਕ ਗੱਲ ਸੁਣ ਲਾ, ਮੈਂ ਕਹਤਾ ਇਹ ਵਿਆਹ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਹਿ ਦੇ ਕਿ ਇਹ ਝੂਠ ਹੈ।
ਐ ਕਿਵੇਂ ਕਹਿੰਦਾ ਝੂਠ ਹੈ? ਉਹ ਕੁੜੀ ਮੇਰਾ ਰੱਬ ਹੈ, ਮੇਰਾ ਸੱਚਾ ਪਿਆਰ ਹੈ। ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਇਹ ਸੋਨੇ ਵਰਗੀ ਪਵਿੱਤਰ ਦੇਹ ਉਸ ਦੀ ਹੋ ਚੁੱਕੀ ਹੈ।
ਕੌਣ ਹੈ ਉਹ? ਦੱਸ ਮੈਨੂੰ, ਜਿਹਨੇ ਸੋਨੇ ਵਰਗੀ ਦੇਹ ਮੇਰੇ ਤੋਂ ਖੋਹ ਲਈ। ਕੌਣ ਹੈ ਉਹ? ਦੱਸ ਮੈਨੂੰ, ਕੌਣ ਹੈ ਉਹ?
ਤੈਨੂੰ ਦੱਸ ਕੇ ਕੁੜੀ ਮਰਾਉਣੀ ਹੈ ਮੈਂ? ਦਿਮਾਗ ਖਰਾਬ ਹੈ ਮੇਰਾ।
ਤਾਰੀ ਸਾਲਿਆ, ਜਦੋਂ ਵੀ ਤੈਂ ਸਲਾਹ ਦਿੱਤੀ ਆ ਨਾ, ਪੁੱਠੀ ਸਲਾਹ ਦਿੱਤੀ ਆ। ਇਹੋ ਜਿਹਾ ਬਿੱਜੂ ਮੈਂ ਜਿਹੜਾ ਤੇਰੀ ਸਲਾਹ ਮੰਨ ਲੈਣਾ। ਉੱਤੋਂ ਸਾਲਾ ਬਿੱਜੂਆਂ ਦਾ ਸਰਦਾਰ, ਪਿੰਡ ਦਾ ਸਰਪੰਚ, ਜਿਹੜਾ ਸਾਲਾ ਆਪਦੀ ਡਰਮ ਵਰਗੀ ਭਾਣਜੀ ਦਾ ਰਿਸ਼ਤਾ ਲੈ ਕੇ ਮੇਰੇ ਵਰਗੇ ਚੋਬਰ ਜਵਾਨ ਲਈ ਆ ਗਿਆ। ਮੈਂ ਤਾਂ ਹੈਰਾਨ ਆ, ਕਿਹੜਾ ਕਰਾਊ ਇਹੋ ਜੀ ਨਾਲ ਵਿਆਹ? ਸਾਲੀ ਕਿਹੋ ਜੀ ਤਾਂ ਪਈ ਆ।
ਬੰਬ ਓਏ।
ਬੰਬ ਓਏ।
ਹਟ ਓਏ, ਇਹਨੂੰ ਨਾ ਦੇਖ।
ਤਾਰੀ, ਤੈਨੂੰ ਸਾਲਿਆ ਕੀ ਮਿਲਦਾ ਗੂਗਲ ਤੋਂ ਆ ਮਾਸੂਮ ਮਾਸੂਮ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਕੇ?
ਬਾਈ, ਇਹੋ ਜਿਹੀਆਂ ਪੰਜ ਸੱਤ ਫੋਟੋ ਪ੍ਰਿੰਟ ਕਰਕੇ ਜੇਬ 'ਚ ਪਾਈਆਂ ਹੋਣ ਨਾ, ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹੈ।
Do one thing.
ਹਾਂ।
ਦੋ ਤਿੰਨ ਮੇਰੇ ਲਈ ਵੀ ਪ੍ਰਿੰਟ ਕਰ।
ਉਹ ਕਿਉਂ ਓਏ?
I like her. ਮੇਰਾ ਵੀ ਹੌਸਲਾ ਬੁਲੰਦ ਹੋਵੇ। ਐਂਡ ਵਨ ਮੋਰ ਥਿੰਗ।
ਹਾਂ।
ਆਪਣੇ ਲਈ ਨਾ ਪ੍ਰਿੰਟ ਕਰੀਂ।
ਉਹ ਕਿਉਂ?
She is my personal Raveena Tandon.
ਉਹ ਤੇਰੀ ਕੁੰਡਲੀ ਵਿੱਚ ਤਾਂ ਮਾਦਾ ਪੰਛੀ ਵੀ ਨਹੀਂ ਆਉਂਦੀ, ਕੁੜੀ ਕਿੱਥੋਂ ਆਜੂ? ਸ਼ੁੱਕਰ ਦਾ ਤੇਰਾ ਨੀਚੇ ਬੈਠਾ।
ਸ਼ੁੱਕਰ ਨੂੰ ਬਿਠਾਵਾਂਗੇ ਥੱਲੇ, ਹੋਰ ਉੱਤੇ ਕਿਵੇਂ ਬਹਿ ਜੂ? ਪਰਸੋਂ ਦਾ ਇਹ ਸੋਫੇ ਤੇ ਕੱਪੜਾ ਚੜ੍ਹਿਆ, ਐਂ ਕਿਵੇਂ ਬਹਿ ਜੂਗਾ?
And you, Mister Anmol Singh, listen, I go Canada and bring your ਭਾਬੀ. ਨਾਲੇ ਤੂੰ ਉਹ ਪੜਤਾ, ਜੇ ਤੈਨੂੰ ਤੇ ਤੇਰੇ ਸ਼ੁੱਕਰ ਨੂੰ ਨਾ ਮੂਹਰੇ ਲਾਇਆ ਨਾ ਜੱਟ ਨੇ, ਤਾਂ ਮੈਨੂੰ ਨਿਹਾਲ ਸਿੰਘ ਨਾ ਆਖੀਂ।
ਪੰਡਤ ਨੂੰ ਮੰਦਾ ਨਹੀਂ ਬੋਲੀਦਾ, ਇੱਥੇ ਹੀ ਭਸਮ ਹੋ ਜਾਏਗਾ।
ਪੰਚਾਇਤ ਚ ਲਫੇੜੇ ਨਾ ਖਾ ਲਈਂ ਮੈਥੋਂ। ਚਲੋ ਤਾਰੀ ਚੱਲੀਏ, ਖੋਲ ਘੋੜੀ ਤੇ ਚੱਕ ਬੰਦੂਕ।
ਹੋ ਚੱਲੀ ਜਾਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ ਧਮਕ ਪੈਂਦੀ ਪੌੜ ਦੀ।
ਤਾਰੀ ਸਾਲਿਆ, ਜਦੋਂ ਵੀ ਤੈਂ ਸਲਾਹ ਦਿੱਤੀ ਆ ਨਾ, ਪੁੱਠੀ ਸਲਾਹ ਦਿੱਤੀ ਆ। ਇਹੋ ਜਿਹਾ ਬਿੱਜੂ ਮੈਂ ਜਿਹੜਾ ਤੇਰੀ ਸਲਾਹ ਮੰਨ ਲੈਣਾ। ਉੱਤੋਂ ਸਾਲਾ ਬਿੱਜੂਆਂ ਦਾ ਸਰਦਾਰ, ਪਿੰਡ ਦਾ ਸਰਪੰਚ, ਜਿਹੜਾ ਸਾਲਾ ਆਪਦੀ ਡਰਮ ਵਰਗੀ ਭਾਣਜੀ ਦਾ ਰਿਸ਼ਤਾ ਲੈ ਕੇ ਮੇਰੇ ਵਰਗੇ ਚੋਬਰ ਜਵਾਨ ਲਈ ਆ ਗਿਆ। ਮੈਂ ਤਾਂ ਹੈਰਾਨ ਆ, ਕਿਹੜਾ ਕਰਾਊ ਇਹੋ ਜੀ ਨਾਲ ਵਿਆਹ? ਸਾਲੀ ਕਿਹੋ ਜੀ ਤਾਂ ਪਈ ਆ।
ਬੰਬ ਓਏ।
ਬੰਬ ਓਏ।
ਹਟ ਓਏ, ਇਹਨੂੰ ਨਾ ਦੇਖ।
ਤਾਰੀ, ਤੈਨੂੰ ਸਾਲਿਆ ਕੀ ਮਿਲਦਾ ਗੂਗਲ ਤੋਂ ਆ ਮਾਸੂਮ ਮਾਸੂਮ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਕੇ?
ਬਾਈ, ਇਹੋ ਜਿਹੀਆਂ ਪੰਜ ਸੱਤ ਫੋਟੋ ਪ੍ਰਿੰਟ ਕਰਕੇ ਜੇਬ 'ਚ ਪਾਈਆਂ ਹੋਣ ਨਾ, ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹੈ।
Do one thing.
ਹਾਂ।
ਦੋ ਤਿੰਨ ਮੇਰੇ ਲਈ ਵੀ ਪ੍ਰਿੰਟ ਕਰ।
ਉਹ ਕਿਉਂ ਓਏ?
I like her. ਮੇਰਾ ਵੀ ਹੌਸਲਾ ਬੁਲੰਦ ਹੋਵੇ। ਐਂਡ ਵਨ ਮੋਰ ਥਿੰਗ।
ਹਾਂ।
ਆਪਣੇ ਲਈ ਨਾ ਪ੍ਰਿੰਟ ਕਰੀਂ।
ਉਹ ਕਿਉਂ?
She is my personal Raveena Tandon.
ਉਹ ਤੇਰੀ ਕੁੰਡਲੀ ਵਿੱਚ ਤਾਂ ਮਾਦਾ ਪੰਛੀ ਵੀ ਨਹੀਂ ਆਉਂਦੀ, ਕੁੜੀ ਕਿੱਥੋਂ ਆਜੂ? ਸ਼ੁੱਕਰ ਦਾ ਤੇਰਾ ਨੀਚੇ ਬੈਠਾ।
ਸ਼ੁੱਕਰ ਨੂੰ ਬਿਠਾਵਾਂਗੇ ਥੱਲੇ, ਹੋਰ ਉੱਤੇ ਕਿਵੇਂ ਬਹਿ ਜੂ? ਪਰਸੋਂ ਦਾ ਇਹ ਸੋਫੇ ਤੇ ਕੱਪੜਾ ਚੜ੍ਹਿਆ, ਐਂ ਕਿਵੇਂ ਬਹਿ ਜੂਗਾ?
And you, Mister Anmol Singh, listen, I go Canada and bring your ਭਾਬੀ. ਨਾਲੇ ਤੂੰ ਉਹ ਪੜਤਾ, ਜੇ ਤੈਨੂੰ ਤੇ ਤੇਰੇ ਸ਼ੁੱਕਰ ਨੂੰ ਨਾ ਮੂਹਰੇ ਲਾਇਆ ਨਾ ਜੱਟ ਨੇ, ਤਾਂ ਮੈਨੂੰ ਨਿਹਾਲ ਸਿੰਘ ਨਾ ਆਖੀਂ।
ਪੰਡਤ ਨੂੰ ਮੰਦਾ ਨਹੀਂ ਬੋਲੀਦਾ, ਇੱਥੇ ਹੀ ਭਸਮ ਹੋ ਜਾਏਗਾ।
ਪੰਚਾਇਤ ਚ ਲਫੇੜੇ ਨਾ ਖਾ ਲਈਂ ਮੈਥੋਂ। ਚਲੋ ਤਾਰੀ ਚੱਲੀਏ, ਖੋਲ ਘੋੜੀ ਤੇ ਚੱਕ ਬੰਦੂਕ।
ਹੋ ਚੱਲੀ ਜਾਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ ਧਮਕ ਪੈਂਦੀ ਪੌੜ ਦੀ।
ਨੀ ਮੈਂ ਚੱਕ ਦੂੰ ਕੜੇ ਦੇ ਉੱਤੋਂ ਕੌਡਾ, ਕਰਾ ਦੂੰ ਹੱਥ ਖੜੇ ਬੱਲੀਏ। ਸੋਹਣਿਓ ਮਲਾਈ ਦੇ ਡੂਨਿਓ ਸ਼ੱਕੋ ਗੁੰਡ ਓਏ।
ਓ ਪਿੱਡ, ਇੰਨਾ ਤੱਤਾ ਕਿਉਂ ਪੈਣਾ? ਤੇਰੇ ਕੋਲ ਹੀ ਰਹਿਣੀ ਆ। ਆਪਣੇ ਦੁੱਧ ਦਾ ਗਲਾਸ ਫੜਾਓ ਜੀ। ਮੰਦੀ ਆ ਕਹਿਣਾ ਵਾ, ਮੰਦੀ ਆ ਕਹਿਣਾ ਵਾ। ਹੈਂ? ਓ ਮੇਰੀ ਗੱਲ ਧਿਆਨ ਨਾਲ ਸੁਣ ਲੈ ਕੰਨ ਖੋਲ ਕੇ, ਮੈਨੂੰ ਦੁੱਧ ਤੇ ਚਾਹ ਤੱਤੀ ਚਾਹੀਦੀ ਆ, ਤੈਨੂੰ ਮੈਂ ਦੱਸਾਂ।
ਚਾਹ ਮੈਂ ਸਿੱਧੀ ਤੇਰੇ ਮੂੰਹ 'ਚ ਨਾ ਪੁਣ ਦਿਆ ਕਰਾਂ। ਮੈਂ ਤੇਰੇ ਪਿਓ ਦੀ ਨੌਕਰ ਰੱਖੀ ਆ?
ਨਹੀਂ, ਪਾਪਾ ਜੀ ਤਾਂ ਕਦੋਂ ਦੇ ਪੂਰੇ ਹੋ ਗਏ। ਕੋਈ ਗੱਲ ਨਹੀਂ, ਮੈਂ ਆਪ ਤੱਤਾ ਕਰ ਲੈਣਾ ਬੁੱਗੇ।
ਨਹੀਂ ਨਹੀਂ, ਖੜ ਜਾ, ਮੈਂ ਤੈਨੂੰ ਲੌਂਗ ਲੈਚੀਆਂ ਪਾ ਕੇ ਦਿੰਨੀ ਆ।
ਆ ਮੇਰੀ ਗੱਲ ਤਾਂ ਸੁਣ ਲਓ। ਆ ਪਵਾ ਲਓ ਬਈ ਮੋਲੇ ਤੋਂ ਆ ਮਾਰ ਕੇ ਆਵਾਂ।
ਰੁਕ।
ਉਹ ਨਾ ਬੁੱਗਾ।
ਕੁੱਤਿਓ ਸਾਲਿਓ, ਇਹਦੀ ਮੈਮਰੀ ਰੀਫਰੈਸ਼ ਕਰਨ ਲੱਗੇ ਹੋ।
ਓ ਹੋਟਲ 'ਚ ਕੁੜੀ ਦੇ ਕਤਲ ਦੇ ਇਲਜ਼ਾਮ 'ਚੋਂ ਤੈਨੂੰ ਅਸੀਂ ਬਚਾਇਆ
ਹਾਂ ਓਏ, ਕੀ ਸੜਕ ਤੇ ਕਤਲ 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 ਕਰਨ ਡਿਆ? ਹੁਣ ਫੇਰ ਮਰਵਾਉਣਾ ਸਾਨੂੰ ਤੂੰ?
ਨਾ। ਫੇਰ ਮਰਵਾਉਣ ਤੋਂ ਕੀ ਮਤਲਬ? ਪਹਿਲਾਂ ਸਾਲਿਓ ਮੈਂ ਮਰਵਾਇਆ
ਤੇ ਹੋਰ ਕਿਹਨੇ ਮਰਵਾਇਆ ਸੀ? ਨਾ ਸਾਲਿਆ ਕੁੜੀ ਦੇ ਕਬਰ 'ਚ ਜਾਂਦਾ ਤੇ ਨਾ ਉਹਦੀ ਮਰੀ ਪਈ ਤੇ ਲਿਆ ਕੇ ਸਾਨੂੰ ਖਬਰ ਦਿੰਦਾ।
ਮੈਨੂੰ ਕੋਈ ਸ਼ੌਕ ਨਹੀਂ ਸੀ ਉੱਥੇ ਜਾਣ ਦਾ, ਮੈਂ ਮਸਲਾ ਸੁਲਝਾਉਣ ਗਿਆ ਸੀ ਉੱਥੇ।
ਮਸਲੇ ਨੂੰ ਸਾਲਿਆ ਕਸ਼ਮੀਰ ਮਸਲਾ ਸੀ, ਜੇ ਅਸੀਂ ਜਾਂਦੇ ਉੱਥੇ ਕੁੜੀ ਦੇ ਦੰਦੀਆਂ ਵੱਢਣੀਆਂ ਸੀ।
ਓਏ ਓਏ, ਕੀ ਬੁਲਸ਼ਿਟ ਲੈਂਗੁਏਜ ਯੂਜ਼ ਕਰ ਰਿਹਾ? ਮੇਰੀ ਫਰੈਂਡ ਆ ਯਾਰ ਉਹ।
ਸਾਲਾ ਫਰੈਂਡ ਦਾ ਹੋਇਆ, ਜਦੋਂ ਮਰੀ ਸੀ ਤੇਰੀ ਅੱਖ ਚੋਂ ਹੰਝੂ ਇੱਕ ਨਹੀਂ ਡਿੱਗਿਆ।
ਨਾ ਹੰਝੂ ਨੂੰ ਸਾਲਿਓ ਕਰੰਟ ਲਾ ਕੇ ਮਾਰੀ ਸੀ ਭਈ ਮੈਂ ਉਹਦੇ ਕੋਲ ਬਹਿ ਕੇ ਕੀਰਨੇ ਪਾਉਂਦਾ, ਐਨਾ ਚਵਲ ਨੇ ਮਾਰੀ ਸੀ।
ਉਹ ਮਾਰੀ ਮੂਰੀ ਕੋਈ ਨਹੀਂ, ਸੌਸ ਲੱਗੀ ਸੀ ਉਹਦੇ।
ਸਾਲਿਆ ਸੌਸ ਤੈਨੂੰ ਪਹਿਲਾਂ ਨਹੀਂ ਦਿਖਦੀ ਸੀ, ਚੈੱਕ ਕਰ ਲੈਣੀ ਸੀ। ਤੇਰੇ ਪਿੱਛੇ ਕੁੱਤੇ ਵਾਲੀ ਜੂਨ ਹੋਈ ਪਈ ਆ। ਸਾਲਾ ਘਰ ਜਵਾਈ।
ਸਾਲਿਆ ਘਰ ਜਵਾਈ ਦੀ ਗਾਲ ਕੱਢ ਦਿਓ, ਮੈਂ ਤੁਹਾਡੀ ਭੈਣ ਨੂੰ ਵਿਆਹਿਆ
ਸਾਡੀ ਭੈਣ ਹੁੰਦੀ ਨਾ, ਅਸੀਂ ਖੂਹ 'ਚ ਸੁੱਟ ਦਿੰਦੇ ਤੈਨੂੰ ਤੇ ਆਪਣੀ ਭੈਣ ਨੂੰ ਕਿਸੇ ਚੰਗੀ ਥਾਂ ਵਿਆਹ ਦਿੰਦੇ।
ਨਾ। ਮੈਨੂੰ ਖਤਰਾ ਨਿਕਲਿਆ, ਜਨਾਨੀ ਤੋਂ ਵਧੀਆ ਸਾਂਭ ਲੈਣਾ ਮੈਂ
ਜਨਾਨੀ ਸਾਂਭ ਲਈ ਨਾ, ਤੂੰ ਜਨਾਨੀ ਵਿਆਹੀ ਹੈ ਕਿ ਗੋਦ ਲਈ ਹੈ?
ਆਹੋ, ਨਾਲੇ ਸਾਡੀਆਂ ਜਨਾਨੀਆਂ ਤਾਂ ਸੜਕ ਤੇ ਰੁਲੀਆਂ ਫਿਰਦੀਆਂ ਨੇ।
ਉਹ ਤੇਰੇ ਵਾਲੀ ਤਾਂ ਰੁਲਦੀ ਆ, ਤੂੰ ਤਾਂ ਨਾ ਬੋਲ।
ਸਾਲਿਓ ਤੁਹਾਡੇ ਕਰਕੇ ਰੁਲੀ ਫਿਰਦੀ ਆ।
ਨਾ। ਅਸੀਂ ਇਹਦੇ ਘਰ ਦੀ ਰਜਿਸਟਰੀ ਦੱਬ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਰੁਕ ਰੁਕ। ਸਤਿ ਸ੍ਰੀ ਅਕਾਲ। ਉਹ ਨਿੰਮੋ ਕਹਿੰਦੀ ਸੀ ਤੇਰੇ ਦੁੱਧ ਦੇ ਸਾਡੇ ਵੱਲ ਹੋ ਗਏ ਆ 2500 ਰੁਪਏ।
ਹਾਂਜੀ।
ਆ 2000 ਰੱਖ ਲੈ, 500 ਅਗਲੇ ਮਹੀਨੇ ਲੈ ਲਈ।
ਨਹੀਂ ਚਾਚਾ, ਤੁਸੀਂ ਐ ਕਰੋ, ਮੇਰੇ ਵੱਲੋਂ ਨਿੰਮੋ ਨੂੰ ਕੱਪੜੇ ਸਵਾ ਦਿਓ।
ਕਿਉਂ, ਤੂੰ ਫੁੱਫੜ ਲੱਗਦਾ ਨਿੰਮੋ ਦਾ ਜਿਹੜਾ ਕੱਪੜੇ ਸਵਾ ਕੇ ਦੇਂਗਾ? ਰੱਖ ਆਪਣੇ ਪੈਸੇ।
ਹੁਣ ਲੱਗਦਾ ਤੁਹਾਡੇ ਘਰ ਦਾ ਪ੍ਰਾਹੁਣਾ ਹੀ ਹੈ।
ਹਾਂ ਹੈ।
ਹਾਂ, ਕੁਛ ਨਹੀਂ ਜੀ, ਤੁਸੀਂ ਰੱਖੋ ਜੀ। ਐ ਕਰਿਓ, ਤੁਸੀਂ ਕੁਛ ਖਾ ਪੀ ਲਿਓ ਜੀ ਆਪ।
ਉਹ ਗੱਲ ਸੁਣੋ ਏ ਦੋਜੀਆ, ਮੇਰਾ ਨਾਂ ਹੀ ਸਾਧੂ ਹੈ, ਮੈਂ ਉਹ ਸਾਧੂ ਨਹੀਂ ਹੈ ਜਿਹੜਾ ਮੁਫਤ ਖਾਂਦਾ ਫਿਰਾਂ। ਆਪਣੇ ਪੈਸੇ ਫੜ ਤੂੰ।
ਚਲੋ ਐ ਕਰੋ ਜੀ, ਫਿਰ 101 ਰੁਪਿਆ ਦੇ ਦਿਓ।
ਮੈਂ ਦੁੱਧ ਦੇ ਪੈਸੇ ਦੇਣੇ ਐ, ਕੋਈ ਸ਼ਗਨ ਨਹੀਂ ਪਾਣਾ।
ਚਲੋ ਫਿਰ 2 ਮਹੀਨੇ ਠਹਿਰ ਕੇ ਸਹੀ, ਪਾਉਂਗੇ ਤਾਂ ਸ਼ਗਨ ਹੀ ਮੈਨੂੰ।
ਹੈ, ਖੜ ਜਾ ਤੇਰੀ, ਉਹ ਖੜ ਜਾ, ਹੁਣ ਜਾਈ ਨਾ, ਖੜ ਜਾ। ਅੱਜ।